ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਆਪਣੇ ਕਿਸਾਨ ਭਰਾਵਾਂ ਲਈ ਹੈ। ਕਿਸੇ ਨੇ ਰੀਪਰ ਲੈਣਾ ਗਾ ਕਰਚਿਆਂ ਵਾਲਾ, ਝੋਨੇ ਦੇ ਕਰਚੇ ਵੱਢਣ ਵਾਸਤੇ, ਉਹ ਆਪਣੇ ਕੋਲੇ ਰੀਪਰ ਵਿਕਾਊ ਆ, ਆਪਣੇ ਪਿੰਡ ਕੋਠੇ ਹਿੰਮਤਪੁਰਾ ਮਹਿਰਾਜ, ਜ਼ਿਲ੍ਹਾ ਬਠਿੰਡਾ। ਇਹ ਰੀਪਰ ਰਣਜੀਤ ਸਿੰਘ ਜੀਤ ਰੂਪੇ ਕਾ, ਅਸਵੀ ਕਾ ਜਿਹਨੂੰ ਕਹਿੰਦੇ ਸਾਡੇ ਪਿੰਡ, ਉਹਨਾਂ ਕੋਲੇ ਵਿਕਾਊ ਆ। ਇਹ 2021 ਮਾਡਲ ਹੈ। ਆਹ ਦੇਖੋ, 2021 ਮਾਡਲ ਹੈ ਤੇ ਰਾਮਪੁਰੇ ਵਾਲਿਆਂ ਤੋਂ ਬਣਿਆ ਵਾ, ਸੌਂਤ ਵਾਲਿਆਂ ਤੋਂ, ਦਰਸ਼ਨ ਸਿੰਘ ਮਿਸਤਰੀ, ਉਹਨਾਂ ਤੋਂ ਬਣਿਆ ਵਾ ਗਾ। ਤੇ ਪੂਰਾ ਵਧੀਆ ਕੰਡੀਸ਼ਨ ਹੈ, ਸਾਰਾ ਕੁਛ ਓਕੇ ਆ। ਤੇ ਆ ਜਿਹੜਾ ਇਹਦਾ ਲੱਗਿਆ ਵਾ ਗਾ ਬਾਕਸ, ਇਹ ਮਸ਼ੀਨ ਵਾਲਾ ਗਾ, ਛੇ ਝਰੀ ਤੇ ਚੱਲਿਆ ਵਾ ਇਹ। ਇਹ 855 ਤੇ ਸੋਨਾਲੀਕਾ ਤੇ ਚੱਲਦਾ। ਤੇ ਜੇ ਕਿਸੇ ਨੇ ਲੈਣਾ ਗਾ, ਆਪਣੇ ਭਰਾ ਨਾਲ ਤੁਸੀਂ ਕਰ ਸਕਦੇ ਹੋ ਕਨੈਕਟ। ਰਣਜੀਤ ਸਿੰਘ ਜੀਤ ਰੂਪੇ ਕਾ, ਅਸਵੀ ਕਾ, ਉਹਨਾਂ ਤੋਂ ਲੈ ਸਕਦੇ ਆ। ਰੇਟ ਇਹਦਾ 30,000 ਰੁਪਈਆ ਗਾ ਤੇ ਕਹਿੰਦਾ 28 ਦਾ ਦੇ ਦਾਂਗੇ। ਥੋੜ੍ਹਾ ਬਹੁਤਾ ਔਖਾ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਵਿੱਚੋਂ। ਤੇ ਆ ਕੇ ਤੁਸੀਂ ਉਹਨੂੰ ਕਨੈਕਟ ਕਰ ਸਕਦੇ ਹੋ, ਉਹਦਾ ਨੰਬਰ ਦੇਵਾਂਗੇ ਸਪੈਸ਼ਲ ਆਪਾਂ। ਧੰਨਵਾਦ ਜੀ।